ਸਿੱਖਾਂ ਦੇ ਘਰੋਂ ਮਿਲਣਾ ਚਾਹੀਦਾ ਕਿ ਇਸ ਕਰਕੇ ਇੰਡੀਅਨ ਸਟੇਟ ਨੂੰ ਹੁਣ ਕਰਾਰਾ ਜਵਾਬ ਪੰਜਾਬ ਵਾਲਿਆਂ ਨੇ ਤੇ ਪੰਥ ਵਾਲਿਆਂ ਨੇ ਦੇ ਦਿੱਤਾ ਹੈ ਤੇ ਅੰਮ੍ਰਿਤਪਾਲ ਨੂੰ ਤੁਰੰਤ ਰਿਹਾ ਕਰ ਦੇਣਾ ਚਾਹੀਦਾ ਹੈ। ਤੇ ਭਾਈ ਸਰਬਜੀਤ ਸਿੰਘ ਜੀ, ਜਿਹੜਾ ਯੋਧਾ ਜਰਨੈਲ ਹੈ, ਜਿਨ੍ਹਾਂ ਨੇ ਡਿੱਗੀ ਹੋਈ ਪੱਗ ਸਿੱਖ ਕੌਮ ਦੀ ਰੱਖੀ ਆ ਸਿਰ ਦੇ ਉੱਤੇ, ਉਹਨੂੰ ਵੀ ਪਾਰਲੀਮੈਂਟ ਮੈਂਬਰ ਫਰੀਦਕੋਟ ਤੋਂ ਬਣਾ ਦਿੱਤਾ ਹੈ। ਅਸੀਂ ਹੁਣੇ ਹੁਣੇ ਮਿਲੇ ਸੀ, ਵਿਚਾਰਾਂ ਹੋਈਆਂ ਤੇ ਉਹ ਵੀ ਜਾ ਕੇ ਪਾਰਲੀਮੈਂਟ ਦੇ ਵਿੱਚ ਪੰਥ ਪੰਜਾਬ ਦੀ ਗੱਲ ਕਰਨਗੇ, ਆਪਣੀ ਕੌਮ ਦੀ ਗੱਲ ਕਰਨਗੇ। ਤੇ ਤਾਂ ਜੋ ਆਪਾਂ ਜਿਹੜੇ ਪੰਜਾਬ ਦੇ ਵਿੱਚ ਬਦਅਮਨੀ ਫੈਲੀ ਪਈ ਹੈ, ਨਸ਼ਿਆਂ ਦਾ ਦਰਿਆ ਵਗ ਰਿਹਾ, ਸਾਡੀ ਨੌਜਵਾਨੀ ਬਿਲਕੁਲ ਬਰਬਾਦ ਹੋਈ ਪਈ ਹੈ, ਇਸ ਕਰਕੇ ਉਸ ਨੂੰ ਬਚਾਉਣ ਦੇ ਲਈ ਇਹ ਸਾਡੀ ਕੌਮ ਦੇ ਵਿੱਚ ਨਵਾਂ ਜਿਹੜਾ ਪਰਿਵਰਤਨ ਆਇਆ। ਤੇ ਭਾਈ ਉੱਥੇ ਜਿੱਥੇ ਆਪਾਂ ਕੱਲ੍ਹ ਨੂੰ ਜਾ ਕੇ ਅਰਦਾਸ ਵੀ ਕਰਾਂਗੇ ਭਾਈ ਅੰਮ੍ਰਿਤਪਾਲ ਦੀ ਚੜ੍ਹਦੀ ਕਲਾ ਦੀ, ਭਾਈ ਸਰਬਜੀਤ ਸਿੰਘ ਦੀ, ਕਿ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸਾਡੀ ਸੇਵਾ ਤੁਸੀਂ ਮੰਨ ਲਈ ਹੈ, ਪ੍ਰਵਾਨ ਹੋ ਗਈ ਹੈ, ਤੇ ਹੁਣ ਇੰਡੀਅਨ ਸਟੇਟ ਨੂੰ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਬਿਲਕੁਲ ਦੇਰੀ ਨਹੀਂ ਕਰਨੀ ਚਾਹੀਦੀ। ਜੇ ਦੇਰੀ ਕਰਨਗੇ, ਇਹ ਹੋਰ ਵੀ ਇੱਕ ਕਾਨੂੰਨੀ ਬਹੁਤ ਵੱਡਾ ਜੁਰਮ ਕਰਨਗੇ। ਤੇ ਇਸ ਕਰਕੇ ਮੈਂਬਰ ਪਾਰਲੀਮੈਂਟ ਨੂੰ ਬਣਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਹੀਂ ਰੱਖਿਆ ਜਾ ਸਕਦਾ। ਜਦੋਂ ਫਿਰ ਅੰਮ੍ਰਿਤਪਾਲ ਰਿਹਾ ਹੋ ਗਿਆ ਤੇ ਉਹ ਸਾਰੇ ਕੇਸ ਦਾ ਮੁਖੀ ਅਤੇ ਨਾਲ ਦੀ ਨਾਲ ਦੂਜਿਆਂ ਨੂੰ ਵੀ ਰਿਹਾ ਕਰਨਾ ਚਾਹੀਦਾ ਹੈ। ਇਸ ਕਰਕੇ ਅੱਜ ਸਾਬਤ ਹੋ ਗਿਆ ਹੈ ਕਿ ਪੂਰੀ ਪੰਜਾਬ ਨੇ, ਪੂਰੇ ਪੰਥ ਨੇ, ਪੂਰੀ ਕੌਮ ਨੇ, ਸਾਰੇ ਭਾਈਚਾਰੇ ਨੇ ਸਾਬਤ ਕਰਤਾ ਕਿ ਅੰਮ੍ਰਿਤਪਾਲ ਨੂੰ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ ਸੀ, ਉਹ ਗੈਰ ਕਾਨੂੰਨੀ ਸੀ ਤੇ ਅੰਮ੍ਰਿਤਪਾਲ ਕਾਨੂੰਨੀ ਸੀ। ਜੇ ਕਾਨੂੰਨੀ ਸੀ, ਤਾਂਹੀਏ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੈ। ਜੇ ਉਹ ਪੰਥ ਦਾ ਵਫਾਦਾਰ ਸੀ, ਤਾਂਹੀਏ ਮੈਂਬਰ ਪਾਰਲੀਮੈਂਟ ਬਣਾਇਆ ਹੈ। ਜੇ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ, ਤਾਂਹੀਏ ਮੈਂਬਰ ਪਾਰਲੀਮੈਂਟ ਬਣਾਇਆ ਹੈ। ਤੇ ਫਿਰ ਜਿਹੜੇ ਉਹਨਾਂ ਦੇ ਮੁਕਾਬਲੇ ਸੀ, ਉਹ ਪੰਜਾਬ ਦੇ ਵਿੱਚ ਸ਼ਾਂਤੀ ਨਹੀਂ ਚਾਹੁੰਦੇ ਸੀ, ਪੰਜਾਬ ਦੇ ਵਿੱਚ ਭਾਈਚਾਰਾ ਅੱਛਾ ਨਹੀਂ ਚਾਹੁੰਦੇ ਸੀ, ਉਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਸੀ, ਨਸ਼ਿਆਂ ਨਾਲ ਕਰਨਾ ਚਾਹੁੰਦੇ ਸੀ, ਭਾਈਚਾਰੇ ਦੇ ਵਿੱਚ ਤਰੇੜਾਂ ਪਾ ਕੇ ਹਿੰਦੂ, ਸਿੱਖ, ਮੁਸਲਮਾਨ ਨੂੰ ਲੜਾ ਕੇ ਉਹ ਚਾਹੁੰਦੇ ਸੀ। ਇਸ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਤੇ ਹੁਣ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਦੇ ਘਰ ਦੇਰ ਜ਼ਰੂਰ ਹੁੰਦਾ ਹੈ, ਅੰਧੇਰ ਨਹੀਂ ਹੁੰਦਾ। ਅੱਤ ਤੇ ਖੁਦੀ ਦਾ ਸਦਾ ਵੈਰ ਰਿਹਾ ਹੈ। ਬਾਣੀ ਦੇ ਮੁਤਾਬਕ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚ ਸੱਚ ਹੀ ਹੁੰਦਾ ਹੈ। ਸੱਚ ਨੂੰ ਦਬਾਇਆ ਨਹੀਂ ਜਾ ਸਕਦਾ, ਸੱਚ ਤੇ ਕੁਛ ਚਿਰ ਪਰਦਾ ਪਾਇਆ ਜਾ ਸਕਦਾ ਹੈ। ਅੱਗ ਦੇ ਜਿਹੜੇ ਲਾਂਬੂ ਹੁੰਦੇ ਆ, ਉਹਨਾਂ ਉੱਤੇ ਚਾਦਰ ਦੇ ਕੇ ਕਦੇ ਢਕਿਆ ਨਹੀਂ ਜਾ ਸਕਦਾ। ਪਰ ਪ੍ਰਮਾਤਮਾ ਨੇ ਕਿਰਪਾ ਕੀਤੀ, ਜਦੋਂ ਸਾਡੀ ਕਿਸੇ ਪ੍ਰਧਾਨ ਮੰਤਰੀ ਨੇ ਗੱਲ ਨਹੀਂ ਸੁਣੀ, ਸਾਡੀ ਰਾਸ਼ਟਰਪਤੀ ਨੇ ਗੱਲ ਨਹੀਂ ਸੁਣੀ, ਸਾਡੀ ਗੱਲ ਕਿਸੇ ਹਾਈ ਕੋਰਟ ਨੇ ਸੁਣੀ ਨਹੀਂ, ਸੁਪਰੀਮ ਕੋਰਟ ਨੇ ਸੁਣੀ ਨਹੀਂ, ਪੰਜਾਬ ਦੇ ਚੀਫ ਮਿਨਿਸਟਰ ਨੇ ਨਹੀਂ ਸੁਣੀ ਸਾਡੀ ਗੱਲ, ਨਾ 92 ਐਮਐਲਏ ਨੇ ਸੁਣੀ ਹੈ, ਨਾ ਹਿਊਮਨ ਰਾਈਟਸ ਕਮਿਸ਼ਨ ਨੇ ਸੁਣੀ, ਨਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਸੁਣੀ। ਸਾਡੀ ਜਦੋਂ ਗੱਲ ਸੁਣੀ ਨਹੀਂ, ਨਾ ਧਰਨਿਆਂ 'ਚ ਸੁਣੀ ਗਈ, ਨਾ ਮੁਜ਼ਾਹਰਿਆਂ 'ਚ ਸੁਣੀ ਗਈ, ਸਾਡੀ ਜਦੋਂ ਗੱਲ ਹੀ ਨਾ ਸੁਣੀ ਗਈ, ਜਦੋਂ ਆਰਟੀਕਲ 14, 19, 21 ਦੀ ਉਲੰਘਣਾ ਹੋ ਗਈ, ਬਿਲਕੁਲ ਸ਼ਰੇਆਮ ਜਮਹੂਰੀਅਤ ਦਾ ਕਤਲ ਹੋ ਗਿਆ, ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ, ਰੋਏ ਕੁਰਲਾਏ। ਫਿਰ ਅਸੀਂ ਸਾਰਿਆਂ ਨੇ ਕਿਹਾ ਵੀ ਹੁਣ ਤੁਹਾਡੇ ਤੋਂ ਨਹੀਂ ਮੰਗਣਾ, ਨਾ ਅੱਜ ਮੰਗੀਏ ਨਾ ਕੱਲ੍ਹ ਮੰਗੀਏ, ਹੁਣ ਗੁਰੂ ਗ੍ਰੰਥ ਸਾਹਿਬ ਤੋਂ ਮੰਗਾਂਗੇ। ਅਕਾਲ ਤਖਤ ਤੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਜੋਦੜੀਆਂ ਕੀਤੀਆਂ। ਮਹਾਰਾਜ ਨੇ ਸਾਡੀ ਅਰਦਾਸ ਸੁਣ ਲਈ। ਅਰਦਾਸ ਸੁਣ ਕੇ ਇਲੈਕਸ਼ਨ 'ਚ ਵੀ ਖੜ੍ਹੇ ਹੋ ਗਏ ਤੇ ਮਹਾਰਾਜ ਜੀ ਨੇ ਜਿਤਾ ਵੀ ਦਿੱਤਾ। ਮੈਂ ਹੁਣ ਇੰਡੀਅਨ ਸਟੇਟ ਨੂੰ ਕਹਿਣਾ ਹੈ ਕਿ ਸੱਚ ਸੱਚ ਹੁੰਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਤੁਰੰਤ ਰਿਹਾ ਕਰ ਦੇਣਾ ਚਾਹੀਦਾ ਹੈ, ਕਿਉਂਕਿ ਹੁਣ ਸਰਕਾਰ ਦੀ ਡਿਊਟੀ ਹੈ ਕਿ ਉਹ ਇੱਕ ਬਹੁਤ ਸੁਲਝਿਆ ਹੋਇਆ ਨੌਜਵਾਨ ਮੈਂਬਰ ਆਫ ਪਾਰਲੀਮੈਂਟ ਸਾਡੇ ਖਡੂਰ ਸਾਹਿਬ ਤੋਂ ਬਣ ਗਏ ਨੇ। ਤੇ ਹੁਣ ਜਮਹੂਰੀਅਤ ਦਾ ਕਤਲ ਤਾਂ ਪਹਿਲਾਂ ਤੁਸੀਂ ਕਰ ਲਿਆ, ਪਹਿਲਾਂ ਵੀ ਨਹੀਂ ਸੀ ਕਰ ਸਕਦੇ, ਕਿਉਂਕਿ ਲੋਕ ਜਿਹੜੇ ਉਹ ਵੱਡੇ ਹੁੰਦੇ ਆ, ਉਸ ਦੇ ਮੁਤਾਬਕ ਤੁਸੀਂ ਕਾਨੂੰਨ ਦੀਆਂ ਬਿਲਕੁਲ ਧੱਜੀਆਂ ਉਡਾਤੀਆਂ ਕਿ ਹੁਣ ਇਸ ਵਿੱਚ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈ, ਉਹਨੂੰ ਤੁਰੰਤ ਇਹਦੇ 'ਚ ਦਖਲ ਦੇਣਾ ਚਾਹੀਦਾ ਹੈ। ਦਖਲ ਦੇ ਕੇ ਉਹਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਕਿ ਉਹ ਛੇਤੀ ਆਵੇ ਤੇ ਦਰਬਾਰ ਸਾਹਿਬ ਆ ਕੇ ਮੱਥਾ ਟੇਕੇ, ਮੱਥਾ ਟੇਕਿਆ ਕੇ ਆਪਣੀ ਕੌਮ ਨੂੰ ਲਿਜਾ ਕੇ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਸਹੁੰ ਚੁੱਕੇ, ਉੱਥੇ ਆਪਣੀ ਕੌਮ ਦੀ ਗੱਲ ਕਰੇ, ਪੰਥ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਨਸ਼ਾ ਜਿਹੜਾ ਸਾਡੀ ਨੌਜਵਾਨੀ ਨੂੰ ਬਰਬਾਦ ਕਰ ਦਿੱਤਾ ਗਿਆ ਉਹਦੀ ਗੱਲ ਕਰੇ, ਬਾਰਡਰ ਖੋਲ੍ਹਣ ਦੀ ਗੱਲ ਕਰੇ, ਸਾਡੇ ਕਿਸਾਨਾਂ ਦੀ ਗੱਲ ਕਰੇ, ਵਪਾਰੀਆਂ ਦੀ ਗੱਲ ਕਰੇ, ਜਿਨ੍ਹਾਂ ਘੱਟ ਗਿਣਤੀਆਂ ਤੇ ਜ਼ੁਲਮ ਹੋਇਆ ਉਹਨਾਂ ਦੀ ਗੱਲ ਉਹ ਪਾਰਲੀਮੈਂਟ 'ਚ ਕਰ ਸਕੇ। ਕਿਉਂਕਿ ਹੁਣ ਇਹਨੂੰ ਜੇਲ੍ਹ ਦੇ ਵਿੱਚ ਹਜੇ ਡੱਕੀ ਰੱਖਣਾ ਐਦੋਂ ਵੱਡਾ ਹੋਰ ਵੱਡਾ ਜਮਹੂਰੀਅਤ ਦਾ ਕਤਲ ਨਹੀਂ ਹੋਵੇਗਾ। ਇਹਦੇ ਵਿੱਚ ਮੈਂ ਐਮਨੈਸਟੀ ਇੰਟਰਨੈਸ਼ਨਲ ਨੂੰ, ਏਸ਼ੀਆ ਵਾਚ ਨੂੰ, ਇਹ ਪੂਰੀ ਕੌਮਾਂਤਰੀ ਭਾਈਚਾਰੇ ਨੂੰ, ਮੈਂ ਅਮਰੀਕਾ ਦੇ ਜਿਹੜਾ ਪ੍ਰੈਜ਼ੀਡੈਂਟ ਹੈ ਉਹਨੂੰ ਵੀ ਕਹਿਣਾ ਕਿ ਇਹਦੇ 'ਚ ਦਖਲ ਦੇਣੀ ਚਾਹੀਦੀ ਹੈ ਤੁਹਾਨੂੰ। ਮੈਂ ਕੈਨੇਡਾ ਦੇ ਵੀ ਪ੍ਰਾਈਮ ਮਿਨਿਸਟਰ ਨੂੰ ਕਹਿਣਾ ਇਹਦੇ 'ਚ ਦਖਲ ਦੇਣੀ ਚਾਹੀਦੀ ਹੈ। ਇਹਦੇ ਵਿੱਚ ਇੰਗਲੈਂਡ ਦੇ ਵੀ ਜਿਹੜੇ ਹੈਗੇ ਆ ਪ੍ਰਾਈਮ ਮਿਨਿਸਟਰ, ਉਹਨੂੰ ਵੀ ਇਹਦੇ ਵਿੱਚ ਦਖਲਅੰਦਾਜ਼ੀ ਦੇਣੀ ਚਾਹੀਦੀ ਹੈ ਤੇ ਪੂਰੀ ਦੁਨੀਆ ਨੂੰ, ਪੂਰੇ ਅਰਬ ਨੂੰ ਤੇ ਇਹ ਦੇਣੀ ਚਾਹੀਦੀ ਹੈ ਕਿ ਇਹ ਹੁਣ ਤੱਕ ਅੱਗੇ ਤਾਂ ਤੁਸੀਂ ਕਹਿੰਦੇ ਸੀ ਅੰਮ੍ਰਿਤਪਾਲ ਨੂੰ ਦੇਸ਼ ਤੋਂ ਖਤਰਾ ਹੈ, ਜਦੋਂ ਕਿ ਪਹਿਲਾਂ ਵੀ ਖਤਰਾ ਕੋਈ ਨਹੀਂ ਸੀ। ਨਾ ਉਹਦੇ ਘਰ ਦੇ ਵਿੱਚੋਂ ਕੋਈ ਹਥਿਆਰ ਮਿਲਿਆ, ਨਾ ਉਹਦੇ ਘਰ ਦੇ ਵਿੱਚੋਂ ਕੋਈ ਬੰਬ ਮਿਲਿਆ, ਨਾ ਉਹਦੇ ਘਰ ਚੋਂ ਗੋਲਾ ਮਿਲਿਆ। ਉਹਦੇ ਘਰ ਦੇ ਵਿੱਚੋਂ ਮਿਲਿਆ ਜ਼ਰੂਰ, ਉਹਦੇ ਵਿੱਚੋਂ ਕਿਰਪਾਨ ਮਿਲੀ ਹੈ, ਕਕਾਰ ਮਿਲਿਆ, ਕਛਹਿਰੇ ਮਿਲੇ ਆ, ਕੰਘੇ ਮਿਲੇ ਆ, ਕੜੇ ਮਿਲੇ ਆ, ਇਹ ਸਾਰਾ ਕੁਝ ਉਹਦੇ ਘਰੋਂ ਮਿਲਿਆ। ਇਹ ਸਾਰੇ ਸਿੱਖਾਂ ਦੇ ਘਰੋਂ ਮਿਲਣਾ ਚਾਹੀਦਾ ਕਿ ਇਸ ਕਰਕੇ ਇੰਡੀਅਨ ਸਟੇਟ ਨੂੰ ਹੁਣ ਕਰਾਰਾ ਜਵਾਬ ਪੰਜਾਬ ਵਾਲਿਆਂ ਨੇ ਤੇ ਪੰਥ ਵਾਲਿਆਂ ਨੇ ਦੇ ਦਿੱਤਾ ਹੈ ਤੇ ਅੰਮ੍ਰਿਤਪਾਲ ਨੂੰ ਤੁਰੰਤ ਰਿਹਾ ਕਰ ਦੇਣਾ ਚਾਹੀਦਾ ਹੈ।
ਤੇ ਭਾਈ ਸਰਬਜੀਤ ਸਿੰਘ ਜੀ, ਜਿਹੜਾ ਯੋਧਾ ਜਰਨੈਲ ਹੈ, ਜਿਨ੍ਹਾਂ ਨੇ ਡਿੱਗੀ ਹੋਈ ਪੱਗ ਸਿੱਖ ਕੌਮ ਦੀ ਰੱਖੀ ਆ ਸਿਰ ਦੇ ਉੱਤੇ, ਉਹਨੂੰ ਵੀ ਪਾਰਲੀਮੈਂਟ ਮੈਂਬਰ ਫਰੀਦਕੋਟ ਤੋਂ ਬਣਾ ਦਿੱਤਾ ਹੈ। ਅਸੀਂ ਹੁਣੇ ਹੁਣੇ ਮਿਲੇ ਸੀ, ਵਿਚਾਰਾਂ ਹੋਈਆਂ ਤੇ ਉਹ ਵੀ ਜਾ ਕੇ ਪਾਰਲੀਮੈਂਟ ਦੇ ਵਿੱਚ ਪੰਥ ਪੰਜਾਬ ਦੀ ਗੱਲ ਕਰਨਗੇ, ਆਪਣੀ ਕੌਮ ਦੀ ਗੱਲ ਕਰਨਗੇ। ਤੇ ਤਾਂ ਜੋ ਆਪਾਂ ਜਿਹੜੇ ਪੰਜਾਬ ਦੇ ਵਿੱਚ ਬਦਅਮਨੀ ਫੈਲੀ ਪਈ ਹੈ, ਨਸ਼ਿਆਂ ਦਾ ਦਰਿਆ ਵਗ ਰਿਹਾ, ਸਾਡੀ ਨੌਜਵਾਨੀ ਬਿਲਕੁਲ ਬਰਬਾਦ ਹੋਈ ਪਈ ਹੈ, ਇਸ ਕਰਕੇ ਉਸ ਨੂੰ ਬਚਾਉਣ ਦੇ ਲਈ ਇਹ ਸਾਡੀ ਕੌਮ ਦੇ ਵਿੱਚ ਨਵਾਂ ਜਿਹੜਾ ਪਰਿਵਰਤਨ ਆਇਆ। ਤੇ ਭਾਈ ਉੱਥੇ ਜਿੱਥੇ ਆਪਾਂ ਕੱਲ੍ਹ ਨੂੰ ਜਾ ਕੇ ਅਰਦਾਸ ਵੀ ਕਰਾਂਗੇ ਭਾਈ ਅੰਮ੍ਰਿਤਪਾਲ ਦੀ ਚੜ੍ਹਦੀ ਕਲਾ ਦੀ, ਭਾਈ ਸਰਬਜੀਤ ਸਿੰਘ ਦੀ, ਕਿ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸਾਡੀ ਸੇਵਾ ਤੁਸੀਂ ਮੰਨ ਲਈ ਹੈ, ਪ੍ਰਵਾਨ ਹੋ ਗਈ ਹੈ, ਤੇ ਹੁਣ ਇੰਡੀਅਨ ਸਟੇਟ ਨੂੰ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਬਿਲਕੁਲ ਦੇਰੀ ਨਹੀਂ ਕਰਨੀ ਚਾਹੀਦੀ। ਜੇ ਦੇਰੀ ਕਰਨਗੇ, ਇਹ ਹੋਰ ਵੀ ਇੱਕ ਕਾਨੂੰਨੀ ਬਹੁਤ ਵੱਡਾ ਜੁਰਮ ਕਰਨਗੇ। ਤੇ ਇਸ ਕਰਕੇ ਮੈਂਬਰ ਪਾਰਲੀਮੈਂਟ ਨੂੰ ਬਣਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਹੀਂ ਰੱਖਿਆ ਜਾ ਸਕਦਾ। ਜਦੋਂ ਫਿਰ ਅੰਮ੍ਰਿਤਪਾਲ ਰਿਹਾ ਹੋ ਗਿਆ ਤੇ ਉਹ ਸਾਰੇ ਕੇਸ ਦਾ ਮੁਖੀ ਅਤੇ ਨਾਲ ਦੀ ਨਾਲ ਦੂਜਿਆਂ ਨੂੰ ਵੀ ਰਿਹਾ ਕਰਨਾ ਚਾਹੀਦਾ ਹੈ। ਇਸ ਕਰਕੇ ਅੱਜ ਸਾਬਤ ਹੋ ਗਿਆ ਹੈ ਕਿ ਪੂਰੀ ਪੰਜਾਬ ਨੇ, ਪੂਰੇ ਪੰਥ ਨੇ, ਪੂਰੀ ਕੌਮ ਨੇ, ਸਾਰੇ ਭਾਈਚਾਰੇ ਨੇ ਸਾਬਤ ਕਰਤਾ ਕਿ ਅੰਮ੍ਰਿਤਪਾਲ ਨੂੰ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ ਸੀ, ਉਹ ਗੈਰ ਕਾਨੂੰਨੀ ਸੀ ਤੇ ਅੰਮ੍ਰਿਤਪਾਲ ਕਾਨੂੰਨੀ ਸੀ। ਜੇ ਕਾਨੂੰਨੀ ਸੀ, ਤਾਂਹੀਏ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੈ। ਜੇ ਉਹ ਪੰਥ ਦਾ ਵਫਾਦਾਰ ਸੀ, ਤਾਂਹੀਏ ਮੈਂਬਰ ਪਾਰਲੀਮੈਂਟ ਬਣਾਇਆ ਹੈ। ਜੇ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ, ਤਾਂਹੀਏ ਮੈਂਬਰ ਪਾਰਲੀਮੈਂਟ ਬਣਾਇਆ ਹੈ। ਤੇ ਫਿਰ ਜਿਹੜੇ ਉਹਨਾਂ ਦੇ ਮੁਕਾਬਲੇ ਸੀ, ਉਹ ਪੰਜਾਬ ਦੇ ਵਿੱਚ ਸ਼ਾਂਤੀ ਨਹੀਂ ਚਾਹੁੰਦੇ ਸੀ, ਪੰਜਾਬ ਦੇ ਵਿੱਚ ਭਾਈਚਾਰਾ ਅੱਛਾ ਨਹੀਂ ਚਾਹੁੰਦੇ ਸੀ, ਉਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਸੀ, ਨਸ਼ਿਆਂ ਨਾਲ ਕਰਨਾ ਚਾਹੁੰਦੇ ਸੀ, ਭਾਈਚਾਰੇ ਦੇ ਵਿੱਚ ਤਰੇੜਾਂ ਪਾ ਕੇ ਹਿੰਦੂ, ਸਿੱਖ, ਮੁਸਲਮਾਨ ਨੂੰ ਲੜਾ ਕੇ ਉਹ ਚਾਹੁੰਦੇ ਸੀ। ਇਸ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਤੇ ਹੁਣ ਛੇਤੀ ਤੋਂ ਛੇਤੀ ਇੰਡੀਅਨ ਸਟੇਟ ਨੂੰ, ਇੰਡੀਅਨ ਸਰਕਾਰ ਨੂੰ ਉਹਨੂੰ ਤੁਰੰਤ ਰਿਹਾ ਕਰ ਦੇਣਾ ਚਾਹੀਦਾ ਹੈ। ਤੇ ਤਾਂ ਜੋ ਫਿਰ ਲੋਕਾਂ ਦੇ ਕੋਲੇ ਆ ਕੇ ਆਪਣੇ ਲੋਕਾਂ ਦੀਆਂ ਸਮੱਸਿਆ ਸੁਣਨ ਤੇ ਆਪਣਾ ਸਾਰੇ ਜਿਹੜੇ ਮਸਲੇ ਆ ਉਹ ਪੰਜਾਬ ਦੇ ਵਿੱਚ ਰੱਖਣ ਤੇ ਉਹ ਆਪਣੇ ਧਰਮ ਸਿੱਖੀ ਦਾ ਧੁਰਾ ਜਿਹੜਾ ਅਕਾਲ ਤਖਤ ਤੇ ਉਹ ਮੱਥਾ ਟੇਕ ਕੇ ਉਹ ਫਿਰ ਪਾਰਲੀਮੈਂਟ ਨੂੰ ਜਾ ਸਕਣ। ਅਗਲੀ ਜਿਹੜੀ ਗੱਲ ਉਹ ਪੰਜਾਬ ਦੀ ਕਰਨ। ਤੇ ਦੂਜੇ ਪਾਸੇ ਹੁਣ ਮੈਂ ਬੇਨਤੀ ਕਰਦਾ ਕਿ ਸਾਰੇ ਵੀਰਾਂ ਨੂੰ ਕਿ ਸਾਨੂੰ ਭੁੱਲਣਾ ਨਹੀਂ ਚਾਹੀਦਾਗਾ। ਨੈਵਰ ਫੋਰਗੇਟ 84 ਤੇ ਨੈਵਰ ਫੋਰਗੇਟ 1 ਜੂਨ 2015, 1 ਜੂਨ 84 ਤੇ 1 ਜੂਨ ਜਿਹੜਾ 2024। ਤਰਨ ਤਾਰਨ ਦੇ ਲੋਕ ਤਾਂ ਇਹ ਬਿਲਕੁਲ ਨਹੀਂ ਭੁੱਲੇ, ਉਹਨਾਂ ਨੇ ਯਾਦ ਰੱਖਿਆ। ਤੇ ਜਿਨ੍ਹਾਂ ਦਰਬਾਰ ਸਾਹਿਬ ਢਾਉਣ ਤੇ ਢਾਉਣ ਵਾਲੇ, ਗਲਾਂ 'ਚ ਟਾਇਰ ਪਾਉਣ ਵਾਲੇ, ਉਹ ਨਹੀਂ ਜਿਤਾਏ। ਫਰੀਦਕੋਟ ਵਾਲਿਆਂ ਨੇ ਵੀ ਯਾਦ ਰੱਖਿਆ, ਗਲਾਂ 'ਚ ਟਾਇਰ ਪਾਉਣ ਤੇ ਪਾਉਣ ਵਾਲੇ ਦਰਬਾਰ ਸਾਹਿਬ ਢਾਉਣ ਵਾਲੇ ਨਹੀਂ ਜਿਤਾਏ, ਉਹਨਾਂ ਨੇ ਪੰਥ ਜਿਤਾਇਆ।
ਬਾਕੀ ਪੰਜਾਬ ਦੇ ਲੋਕ ਭੁੱਲ ਗਏ ਆ, ਜਿਨ੍ਹਾਂ ਨੇ ਸੱਤ ਸੀਟਾਂ ਉਹਨਾਂ ਨੂੰ ਜਿਤਾਈਆਂ, ਜਿਨ੍ਹਾਂ ਨੇ ਗਲਾਂ 'ਚ ਟਾਇਰ ਪਾਏ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਗਲਾਂ 'ਚ ਟਾਇਰ ਪਾਏ। ਤੇ ਇਸ ਕਰਕੇ ਹਜੇ ਪੰਜਾਬ ਦਾ ਜਿਹੜਾ ਇੱਕ ਹਿੱਸਾ ਹੈ, ਉਹਨੇ ਯਾਦ ਰੱਖਿਆ ਹੈ। ਪੰਜਾਬ ਦੀਆਂ ਜਿਹੜੀ ਸੱਤ ਸੀਟਾਂ ਉਹ ਜਿੱਤੇ ਆ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ ਢੁਆਇਆ, ਗਲਾਂ 'ਚ ਟਾਇਰ ਪਾਏ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ। ਤੇ ਫਿਰ ਮੈਂ ਬੇਨਤੀ ਕਰਦਾ ਕਿ ਪੰਜਾਬ ਦੇ ਲੋਕੋ, ਜਿਸ ਤਰੀਕੇ ਤੁਸੀਂ ਆਹ ਦੋ ਸੀਟਾਂ ਤੇ ਯਾਦ ਰੱਖਿਆ, ਆਉਣ ਵਾਲੇ ਸਮੇਂ 'ਚ ਇਹ ਵੀ ਯਾਦ ਰੱਖਿਆ ਜੇ, ਕਿਉਂਕਿ ਜਿਨ੍ਹਾਂ ਨੇ ਤੁਹਾਡੇ ਇਸ਼ਟ ਨੂੰ ਢਾਇਆ ਹੋਵੇ, ਗੁਰੂ ਗ੍ਰੰਥ ਸਾਹਿਬ ਰੋਲਿਆ ਹੋਵੇ ਗਲੀਆਂ ਦੇ ਵਿੱਚ, ਤੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੋਈ, ਕਰਾਈ ਹੋਵੇ, ਤੇ ਫਿਰ ਉਹਨਾਂ ਨੂੰ ਗਲੀਆਂ 'ਚ ਰੋਲਿਆ ਹੋਵੇ ਤੇ ਦੇਸ਼ ਧਰੋਹੀ ਦੇ ਪਰਚੇ ਪਾ ਕੇ, ਲੱਕੜਾਂ ਚੋਰੀ ਦੇ ਪਰਚੇ ਪਾ ਕੇ ਜੇਲ੍ਹਾਂ 'ਚ ਡੱਕਿਆ ਹੋਵੇ, ਅੱਜ ਕੁਰਬਾਨੀ ਕਰਨ ਵਾਲੇ ਨੂੰ ਭੁੱਲ ਗਏ ਆ। ਤੇ ਬਾਕੀ ਵੀ ਜਿਹੜੀਆਂ ਨੌ ਸੀਟਾਂ, ਪੰਜਾਬ ਤਿੰਨ, 12 ਸੀਟਾਂ ਟੋਟਲ 10, ਤੇ ਹੁਣ 10 ਸੀਟਾਂ ਤੇ ਵੀ ਭਾਈ ਅਗਲੇ ਵਾਰੀ ਫਿਰ ਯਾਦ ਰੱਖਿਆ ਜੇ ਕਿ ਕਿਤੇ ਤੁਸੀਂ ਕਲੰਕ ਨਾ ਲਵਾ ਲਿਆ ਜੇ। ਤੇ ਮੈਂ ਫਿਰੋਜ਼ਪੁਰ ਦੇ ਲੋਕਾਂ ਦਾ ਧੰਨਵਾਦ ਕਰਦਾ। ਚੜ੍ਹਦੀ ਕਲਾ 'ਚ ਤੁਸੀਂ ਮੈਨੂੰ ਕਿਹਾ ਸੀ ਕਿ ਮੈਂ ਕਿਹਾ ਜੇ ਤੁਸੀਂ ਮੈਨੂੰ ਜਿਤਾ ਦਿਓਗੇ ਤਾਂ ਵੀ ਤੁਹਾਡਾ, ਜੇ ਤੁਸੀਂ ਮੇਰੀ ਜ਼ਮਾਨਤ ਜ਼ਬਤ ਕਰਾ ਦਿਓਗੇ ਤਾਂ ਵੀ ਤੁਹਾਡਾ, ਜੇ ਭਾਈ ਤੁਸੀਂ ਮੈਨੂੰ ਹਰਾ ਦਿਓਗੇ ਤਾਂ ਵੀ ਤੁਹਾਡਾ। ਹੁਣ ਤੁਸੀਂ ਮੈਨੂੰ ਫਿਰੋਜ਼ਪੁਰ ਤੋਂ ਹਰਾਤਾ, ਹਰਾਇਆ ਨਹੀਂ, ਮੇਰੀ ਜ਼ਮਾਨਤ ਜ਼ਬਤ ਕਰਾਈ ਹੈ, ਪਰ ਮੈਂ ਲੜਿਆ ਲੋਕਾਂ ਲਈ ਹੈ, ਮੈਂ ਕਿਸਾਨਾਂ ਲਈ ਲੜਿਆ, ਮਜ਼ਦੂਰਾਂ ਲਈ ਲੜਿਆ, ਬਾਰਡਰਾਂ ਲਈ ਲੜਿਆ, ਪਾਣੀ ਲਈ ਲੜਿਆ। ਤੇ ਭਾਵੇਂ ਤੁਸੀਂ ਮੇਰੀ ਜ਼ਮਾਨਤ ਜ਼ਬਾਤੀ, ਅੱਜ ਮੈਂ ਮੈਦਾਨ 'ਚ ਫਿਰ ਆ ਗਿਆ। ਮੈਂ ਤੁਹਾਡੇ ਲਈ ਲੜਾਂਗਾ, ਜਿੱਥੇ ਸੱਦੋਗੇ ਆਊਂਗਾ ਤੇ ਜੱਦੋ-ਜਹਿਦ ਕਰੂੰਗਾ। ਜਿਹੜੇ ਤੁਹਾਡੇ ਮੈਂਬਰ ਪਾਰਲੀਮੈਂਟ ਤੁਸੀਂ ਜਿਤਾ ਕੇ ਭੇਜੇ ਆ, ਜੋ ਪਾਰਲੀਮੈਂਟ 'ਚ ਨਾ ਬੋਲਿਆ ਤੇ ਫਿਰ ਮੈਂ ਬੋਲਣ ਲਈ ਮਜਬੂਰ ਕਰਾਂਗਾ। ਮੈਂ ਪਾਰਲੀਮੈਂਟ ਤੋਂ ਬਾਹਰ ਬੋਲਾਂਗਾ, ਮੈਂ ਸੜਕਾਂ ਤੇ ਬੋਲਾਂਗਾ, ਮੈਂ ਰੋਡਾਂ ਤੇ ਬੋਲਾਂਗਾ, ਮੈਂ ਚੁਰਾਹਿਆਂ ਤੇ ਬੋਲਾਂਗਾ, ਜਿੱਥੇ ਜਿੱਥੇ ਮੈਨੂੰ ਭੇਜਣਗੇ, ਜੇਲ੍ਹਾਂ 'ਚ ਵੀ ਡੱਕ ਕੇ ਫਿਰ ਮੈਂ ਜੇਲ੍ਹਾਂ 'ਚ ਵੀ ਤੁਹਾਡੇ ਲਈ ਬੋਲਾਂਗਾ ਤੇ ਮੈਂ ਸਾਰੇ ਥਾਂ ਲਈ ਤੁਹਾਡੇ ਲਈ ਬੋਲਾਂਗਾ ਕਿ ਮੇਰੀ ਡਿਊਟੀ ਹੈ ਤੁਹਾਡੇ ਲਈ। ਇਸ ਕਰਕੇ ਮੇਰੇ ਕਰਮਾਂ ਦੇ ਵਿੱਚ ਇਹ ਨਹੀਂ ਸੀ ਗੱਲ, ਤੇ ਫਿਰ ਜੋ ਵਾਹਿਗੁਰੂ ਨੇ ਕੀਤਾ ਉਹ ਠੀਕ ਕੀਤਾ। ਮੈਂ ਮਹਾਰਾਜ ਦਾ ਜਿਹੜਾ ਫਤਵਾ ਦਿੱਤਾ, ਜੋ ਲੋਕਾਂ ਦਾ ਫਤਵਾ ਦਿੱਤਾ, ਉਹਨੂੰ ਪ੍ਰਵਾਨ ਕਰ ਦਾਂਗਾ। ਮੈਂ ਅੱਗੋਂ ਜੱਦੋ-ਜਹਿਦ ਨਾਲ ਲੜਦਾ ਰਵਾਂਗਾ। ਤੇ 6 ਜੂਨ ਕੱਲ੍ਹ ਨੂੰ ਭਾਈ ਸਾਰੇ ਦਰਬਾਰ ਸਾਹਿਬ 6 ਵਜੇ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਏ, ਤਾਂ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਆ, ਇੰਡੀਆ ਦੀ ਫੌਜ ਦੇ ਨਾਲ, ਬਰਤਾਨੀਆ ਦੀ ਫੌਜ ਦੇ ਨਾਲ ਤੇ ਸੋਵੀਅਤ ਰੂਸ ਤੇ ਇੰਡੀਆ ਦੀ ਫੌਜ, ਬੀਜੇਪੀ, ਆਰਐਸਐਸ ਨਾਲ ਲੜਿਆ, ਤੇ ਆਪਾਂ ਜਾ ਕੇ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ। ਤੇ ਭਾਈ ਹੁਣ ਮੈਂ ਦੁਬਾਰਾ ਫਿਰ ਕਹਿੰਦਾ, ਇੰਡੀਅਨ ਸਟੇਟ, ਅੰਮ੍ਰਿਤਪਾਲ ਨੂੰ ਛੇਤੀ ਛੇਤੀ ਰਿਹਾ ਕਰ। ਉਹ ਪਾਰਲੀਮੈਂਟ ਵਿੱਚ ਜਾ ਕੇ ਮੋਦੀ ਦੇ ਬਰਾਬਰ ਮੁੱਛ ਨੂੰ ਤਾਅ ਦੇ ਕੇ ਫਿਰ ਸਿੱਖ ਕੌਮ ਦੀ ਗੱਲ ਕਰੇ। ਤੇ ਇਸੇ ਤਰੀਕੇ ਸਰਬਜੀਤ ਸਿੰਘ ਇੰਦਰਾ ਗਾਂਧੀ ਦੇ ਪੋਤੇ ਰਾਹੁਲ ਗਾਂਧੀ ਦੇ ਸਾਹਮਣੇ ਬੈਠ ਕੇ ਅੱਖ 'ਚ ਅੱਖ ਪਾ ਕੇ ਗੱਲ ਕਰੇ ਕਿ ਆਹ ਕੌਮ ਨੇ ਮੈਨੂੰ ਭੇਜਿਆ, ਆਹ ਪੰਜਾਬ ਨੇ ਮੈਨੂੰ ਭੇਜਿਆ, ਤੇ ਇਹ ਪੰਥ ਤੇ ਪੰਜਾਬ ਦੀ ਗੱਲ ਕਰੇ, ਪੰਜਾਬ ਨੂੰ ਸ਼ਾਂਤੀ ਵਿੱਚ ਲਿਆ ਕੇ ਤੇ ਆਹ ਸਿੱਖ ਕੌਮ ਜਿਹੜੀ ਗੁਲਾਮੀ 'ਚ ਫਸੀ ਹੈ, ਗੁਲਾਮੀ 'ਚੋਂ ਲਾਹੁਣ ਦੀ ਗੱਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।